ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀ ਪਨੀਰੀ ਦੀ। ਦੇਖੋ, ਝੋਨੇ ਦੀ ਪਨੀਰੀ ਜਿਹੜੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਤੇ ਨਾ ਤੇ ਹਲੇ ਤੱਕ ਆਪਾਂ ਇਹਦੇ ਵਿੱਚ ਕੋਈ ਤੱਤਾਂ ਦੀ ਸਪਰੇਅ ਕੀਤੀ ਆ ਤੇ ਨਾ ਹੀ ਕੋਈ ਗਰੋਥ ਪ੍ਰਮੋਟਰ ਪਾਇਆ। ਫਿਰ ਤੁਸੀਂ ਸੋਚਦੇ ਹੋਣੇ ਵੀ ਪਾਇਆ ਵੀ ਕੁਝ ਨਹੀਂ ਤੇ ਪਨੀਰੀ ਵੀ ਪੂਰੀ ਵਧੀਆ ਖੜੀ ਹੈ। ਇਹਦੇ ਪਿੱਛੇ ਦਾ ਕਾਰਨ ਆਪਾਂ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਨਾ, ਉਹੀ ਗੱਲਾਂ ਤੁਹਾਡੇ ਨਾਲ ਕਰਨੀਆਂ ਵੀ ਆਪਾਂ ਜਿਹੜੇ ਤੱਤਾਂ ਦੀ ਘਾਟ ਆ ਪਨੀਰੀ ਦੇ ਵਿੱਚ ਕਿੱਦਾਂ ਪੂਰੀ ਕਰਨੀ ਆ। ਕਿਉਂਕਿ ਅਕਸਰ ਹੀ ਕੀ ਹੁੰਦਾ ਵੀ ਜਦੋਂ ਆਪਾਂ ਪਨੀਰੀ ਬੀਜਦੇ ਆ, ਪਨੀਰੀ ਬੀਜਣ ਤੋਂ 10-15 ਦਿਨ ਤੱਕ ਆਪਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਆਪਣੀ ਪਨੀਰੀ ਦੇ ਵਿੱਚ ਤੱਤਾਂ ਦੀ ਘਾਟ ਆਈ ਹੈ, ਵੀ ਕਿਹੜੀ ਚੀਜ਼ ਦੀ ਘਾਟ ਆਈ ਹੈ। ਕਿਉਂਕਿ ਜਦੋਂ 10-15 ਦਿਨ ਪਤਾ ਨਹੀਂ ਲੱਗਦਾ, ਅੱਗੇ ਪਨੀਰੀ ਦਾ ਜਿਹੜਾ ਅੱਧਾ ਟਾਈਮ ਹੈ, 10-15 ਦਿਨ ਆਪਾਂ ਗੁਆ ਚੁੱਕੇ ਹੁੰਦੇ ਹਾਂ, ਅੱਗੇ ਮੂਹਰੇ 10-15 ਦਿਨ ਰਹਿ ਗਏ ਹੁੰਦੇ ਆ, ਕਿਉਂਕਿ 25 ਤੋਂ 30 ਦਿਨ ਦੀ ਪਨੀਰੀ ਆਪਾਂ ਖੇਤ ਦੇ ਵਿੱਚ ਜਿਹੜੀ ਲਾਉਣੀ ਹੁੰਦੀ ਹੈ। ਫਿਰ ਜਦੋਂ ਅਗਲੇ 15 ਦਿਨ ਰਹਿ ਜਾਂਦੇ, ਉਹਦੇ ਵਿੱਚ ਆਪਾਂ ਦਾਬਾ ਕੀ ਦਿੰਦੇ ਆ ਵੀ ਨਾਲ ਆਪਾਂ ਯੂਰੀਆ ਠੋਕੀ ਜਾਂਦੇ ਆ ਤੇ ਨਾਲ ਲਿਆ ਕੇ ਪੈਕਟ ਗਰੋਥ ਪ੍ਰਮੋਟਰ ਤੇ ਨਾਲ ਦੀ ਨਾਲ ਜਿਹੜੀਆਂ ਆਪਾਂ ਗਰੋਥ ਪ੍ਰਮੋਟਰਾਂ ਦੀਆਂ ਸਪਰੇਆਂ। ਕਈ ਬੰਦੇ ਤਾਂ ਜਿਹੜੇ ਪਨੀਰੀ ਤੇ ਜਿਬਰੈਲਿਕ ਐਸਿਡ ਵੀ ਕਰੀ ਜਾਂਦੇ ਆ, ਜਿਹਦਾ ਬਹੁਤ ਜਾ ਕੇ ਅੱਗੇ ਨੁਕਸਾਨ ਹੁੰਦਾ ਫਸਲ ਦੇ ਝਾੜ ਤੇ, ਫਸਲ ਚੱਲਣ ਦੇ ਵਿੱਚ ਦਿੱਕਤ ਆਉਂਦੀ ਜਦੋਂ ਆਪਾਂ ਪੱਟ ਕੇ ਪਨੀਰੀ ਲਾਉਂਦੇ ਆ। ਕਿਉਂਕਿ ਜਦੋਂ ਕੋਈ ਵੀ ਗਰੋਥ ਪ੍ਰਮੋਟਰ ਕਰਦੇ ਆ ਜਾਂ ਆਪਾਂ ਸਪਰੇਅ ਦੇ ਥਰੂ ਦਿੰਦੇ ਆ, ਤਾਂ ਉਹਦੇ ਜਿਹੜਾ ਨਾਲ ਦੀ ਨਾਲ ਉਹ ਜਿਹੜਾ ਜੜ੍ਹਾਂ ਦਾ ਬਹੁਤ ਜ਼ਿਆਦਾ ਵਿਕਾਸ ਕਰਾ ਦਿੰਦੇ। ਫਿਰ ਜਦੋਂ ਜੜ੍ਹਾਂ ਪਨੀਰੀ ਆਪਾਂ ਪੱਟ ਕੇ ਲਾਉਂਦੇ ਖੇਤ ਦੇ ਵਿੱਚ, ਉਦੋਂ ਜੜ੍ਹਾਂ ਟੁੱਟਦੀਆਂ। ਜੜ੍ਹਾਂ ਟੁੱਟ ਕੇ ਜਦੋਂ ਕੱਦੂ ਦੇ ਵਿੱਚ ਪਨੀਰੀ ਲੱਗਦੀ ਆ, ਉਦੋਂ ਜਿਹੜੀ ਤੱਤਾਂ ਦੀ ਘਾਟ ਆਉਂਦੀ ਆ। ਹੁਣ ਆਪਾਂ ਬੀਜਣ ਸਮੇਂ ਜਿਹੜੇ ਆਹ ਤੱਤਾਂ ਦਾ ਕੰਬੀਨੇਸ਼ਨ ਆਪਾਂ ਆਪਣੀ ਪਨੀਰੀ ਦੇ ਵਿੱਚ ਪਾਇਆ ਸੀਗਾ, ਜਿਹਦੇ ਵਿੱਚ sulphur, boron, calcium, potassium, magnesium। ਪਰ ਜੇ ਤੁਹਾਡੀ ਪਨੀਰੀ ਨੂੰ ਹਲੇ ਵੀ 5 ਤੋਂ 10 ਦਿਨ ਹੋਏ ਆ ਬੀਜੀ ਨੂੰ, ਤਾਂ ਤੁਸੀਂ ਹਲੇ ਵੀ ਛਿੱਟੇ ਦੇ ਥਰੂ ਇਹਨੂੰ ਪਾ ਸਕਦੇ ਆ, ਬਹੁਤ ਵਧੀਆ ਰਿਜ਼ਲਟ ਹੈ। ਪਰ ਬੀਜਣ ਸਮੇਂ ਜਿਹਨੇ ਪਾਇਆ ਹੁੰਦਾ ਜਾਂ ਜਿਹਨੇ ਪਾਇਆ, ਉਹਨਾਂ ਨੂੰ ਪਤਾ ਹੀ ਹੈ ਵੀ ਇਹਦਾ ਕਿੰਨਾ ਕੁ ਵਧੀਆ ਰਿਜ਼ਲਟ ਹੈ। ਪਰ ਆਪਾਂ ਕਹਿੰਦੇ ਵੀ ਤੁਸੀਂ ਹਲੇ ਗਰੋਥ ਪ੍ਰਮੋਟਰ ਕਰਨੇ ਤੋਂ ਜਾਂ ਕਿਸੇ ਵੀ ਤਰ੍ਹਾਂ ਦੇ ਪੈਕਟਾਂ ਵਾਲਾ ਸਮਾਨ ਪਾਉਣ ਤੋਂ ਗੁਰੇਜ਼ ਕਰੋ, ਜਿਹਦੇ 10-15 ਦਿਨ ਝੋਨਾ ਲਾਉਣ ਨੂੰ ਪਏ ਆ। ਜਿਹਦੀ ਪਨੀਰੀ ਚਲੋ ਹੋਈ 20-22 ਦਿਨ ਦੀ ਗਈ ਹੈ, ਹੁਣ ਉਹਦਾ ਤਾਂ ਚਲੋ ਕਹਿਣਾ ਹੀ ਕੀ ਹੈ, ਕਿਉਂਕਿ ਉਹਦੇ ਕੋਲ ਟਾਈਮ ਘੱਟ ਹੈ, ਨਾ ਤੇ ਉਹ ਮਿੱਟੀ ਦੇ ਥਰੂ ਤੱਤ ਦੇ ਸਕਦਾ ਤੇ ਨਾ ਹੀ ਹੁਣ ਸਪਰੇਅ ਦੇ ਥਰੂ। ਕਿਉਂਕਿ ਜ਼ਿਆਦਾਤਰ ਹੁੰਦਾ ਕੀ ਆ ਵੀ ਜਦੋਂ ਸਪਰੇਅ ਕਰਾਉਂਦੇ ਜਿਹੜਾ ਦੁਕਾਨਦਾਰ ਜਾਂ ਕੋਈ ਵੀ, ਉਹ ਗਰੋਥ ਪ੍ਰਮੋਟਰ ਹੀ ਕਰਾਉਂਦੇ ਆ ਪਨੀਰੀ ਤੇ, ਵੀ ਤੂੰ ਪਨੀਰੀ ਦੀ ਬਸ ਬੰਦੇ ਨੂੰ ਗਰੋਥ ਵਧੀਆ ਲੱਗੇ, ਪਰ ਉਹਦੇ ਪਿੱਛੇ ਦੇ ਜਿਹੜੇ ਨੁਕਸਾਨ ਆ ਉਹ ਆਪਾਂ ਨੂੰ ਨਹੀਂ ਪਤਾ ਹੁੰਦੇ। ਤੇ ਅੱਜ ਆਪਾਂ ਜਿਹੜਾ ਗੰਨੇ ਦੇ ਵਿੱਚ ਇਹ ਪਾਉਣ ਲੱਗੇ ਸੀਗੇ, ਸੋਚਿਆ ਵੀ ਚਲੋ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਵੀ ਸ਼ੇਅਰ ਕਰ ਦਈਏ। ਇਹਦਾ ਰਿਜ਼ਲਟ ਇੰਨਾ ਕੁ ਵਧੀਆ ਵੀ ਇੱਕ ਤਾਂ ਸਾਰੇ ਤੱਤ ਜਿਹੜੇ ਇਹਦੇ ਨਾਲ ਪੂਰੇ ਹੋਏ ਨੇ, ਕਿਉਂਕਿ ਪੋਟਾਸ਼ ਤੱਤ ਮੇਨ ਹੁੰਦਾ, ਇਹਦੇ ਵਿੱਚ ਪੋਟਾਸ਼ ਵੀ ਵਧੀਆ ਮਾਤਰਾ ਦੇ ਵਿੱਚ ਹੈਗਾ ਤੇ ਕੈਲਸ਼ੀਅਮ ਵੀ ਹੈਗਾ, ਜਿਹੜੇ ਦੋ ਤੱਤ ਮੇਨ ਬਹੁਤ ਜ਼ਿਆਦਾ ਜਿਹੜੇ ਫਸਲ ਹਰੇਕ ਨੂੰ ਜ਼ਰੂਰੀ ਹੁੰਦੇ ਆ ਤੇ ਫਸਲ ਨੂੰ ਚੰਗੀ ਖੜਨ ਦੇ ਰਹਿਣ ਦੇ ਵਿੱਚ। ਤੇ ਨਾਲ ਕਰਨਾ ਕੀ ਹੈ, ਪਨੀਰੀ ਦੇ ਵਿੱਚ ਜੇ ਤੁਸੀਂ ਹੁਣ ਪਾਉਣੀ ਹੈ, ਇੱਕ ਕਨਾਲ ਦੇ ਵਿੱਚ ਤੁਸੀਂ 3 ਤੋਂ 4 ਕਿਲੋ DAP ਤੇ 4 ਤੋਂ 5 ਕਿਲੋ ਜਿਹੜਾ ਇਹ ਕੈਲਬੋ ਦੇ ਨਾਲ ਨਾਲ ਤੱਤਾਂ ਦਾ ਕੰਬੀਨੇਸ਼ਨ ਆਉਂਦਾ, ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਆ, ਪਰ ਇਹ ਤੱਤ ਜ਼ਰੂਰ ਚੈੱਕ ਕਰ ਲਈ ਵੀ ਉਹਦੇ ਵਿੱਚ ਹੈਗੇ ਆ। ਤੇ ਨਾਲ ਜਿਹੜੀ ਤੁਸੀਂ 1 ਤੋਂ 2 ਕਿਲੋ ਯੂਰੀਆ ਪਾ ਸਕਦੇ ਆ। 1 ਤੋਂ 2 ਕਿਲੋ ਯੂਰੀਆ ਇਸ ਕਰਕੇ ਪਾਉਣੀ ਕਿ ਜੇ ਆਪਾਂ 4 ਤੋਂ 5 ਕਿਲੋ ਨਾਲ ਜਾਂ 3 ਤੋਂ 4 ਕਿਲੋ DAP ਪਾ ਰਹੇ ਹਾਂ, DAP ਦੇ ਵਿੱਚ ਵੀ ਜਿਹੜੀ ਨਾਈਟ੍ਰੋਜਨ ਹੈ ਆਪਣੀ ਪਨੀਰੀ ਨੂੰ ਮਿਲ ਜਾਣੀ ਆ।
ਤੇ ਕੋਸ਼ਿਸ਼ ਕਰਿਓ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਤਲਬ ਕਿ ਪਨੀਰੀ ਤੇ ਐਸਿਡ ਕਰਨ ਤੋਂ ਗੁਰੇਜ਼ ਕਰਿਓ, ਜਿੱਦਾਂ ਜਿਬਰੈਲਿਕ ਐਸਿਡ ਕਈ ਭਰਾ ਕਰੀ ਜਾਂਦੇ ਜਾਂ ਦੁਕਾਨਾਂ ਵਾਲੇ ਦਈ ਜਾਂਦੇ ਆ, ਤੇ ਉਹ ਚੀਜ਼ਾਂ ਤੋਂ ਬਚਾ ਰੱਖਿਓ। ਕਿਸੇ ਵੀ ਤਰ੍ਹਾਂ ਦਾ ਜੇ ਗਰੋਥ ਪ੍ਰਮੋਟਰ ਤੁਸੀਂ ਕਰਦੇ ਆ, ਉਹਦਾ ਵੀ ਜਿਹੜਾ ਨੁਕਸਾਨ ਹੈ, ਕਿਉਂਕਿ 10 ਤੋਂ 15 ਦਿਨ ਜਦੋਂ ਆਪਾਂ ਪਨੀਰੀ ਬੀਜੀ ਨੂੰ ਹੋ ਜਾਂਦੇ, ਆਪਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਆਪਾਂ ਪਨੀਰੀ ਦੇ ਵਿੱਚ ਪਾਉਣਾ ਕੀ ਹੈ, ਕੀ ਨਹੀਂ ਪਾਉਣਾ। ਅੱਗੇ ਆਪਣੇ ਕੋਲ ਜਿਹੜਾ ਟਾਈਮ ਹੈ ਪਨੀਰੀ ਦੇ 8 ਤੋਂ 10 ਦਿਨ ਅੱਗੇ ਰਹਿ ਜਾਂਦੇ ਆ, ਜਦੋਂ 25 ਤੋਂ 30 ਦਿਨ ਦੀ ਪਨੀਰੀ ਲਾਉਣੀ ਹੁੰਦੀ ਹੈ। ਫਿਰ ਆਪਾਂ ਜਿਹੜੀਆਂ ਸਪਰੇਅ ਦੇ ਥਰੂ ਜਾਂ ਤੱਤਾਂ ਦੀ ਪੂਰਤੀ ਕਰਦੇ ਆ, ਜਾਂ ਆਪਾਂ ਮਤਲਬ ਕਿ ਕਾਹਲੀ ਦੇ ਵਿੱਚ ਤੱਤਾਂ ਦੀ ਪੂਰਤੀ ਕਰਦੇ ਆ, ਉਹਦਾ ਜਿਹੜਾ ਆਪਣੀ ਪਨੀਰੀ ਨੂੰ ਜਿਹੜਾ ਉਲਟਾ ਨੁਕਸਾਨ ਹੁੰਦਾ। ਸੋ ਕੋਸ਼ਿਸ਼ ਕਰਿਆ ਕਰੋ ਸਟਾਰਟਿੰਗ ਦੇ ਵਿੱਚ ਜੇ ਆਪਾਂ ਮਿੱਟੀ ਦੇ ਥਰੂ ਜੇ ਤੱਤ ਪੂਰੇ ਕਰ ਦਈਏ ਤਾਂ ਵਧੀਆ ਗੱਲ ਹੈ, ਕਿਉਂਕਿ ਜਦੋਂ ਵੀ ਆਪਾਂ ਤੱਤਾਂ ਦੀ ਸਪਰੇਅ ਕਰਦੇ ਹਾਂ, ਇੱਕ ਬੂਸਟਰ ਡੋਜ਼ ਕਿਸੇ ਵੀ ਫਸਲ ਨੂੰ ਜਾਂ ਪਨੀਰੀ ਨੂੰ ਦਿੰਦੇ ਹਾਂ, ਉੱਤੋਂ ਗਰਮੀ ਇੰਨੀ ਹੁੰਦੀ ਹੈ, ਕਈ ਵਾਰ ਜਿਹੜੀ ਹੈ ਆਪਣੀ ਫਸਲ ਆ ਜਾਂ ਪਨੀਰੀ ਆ ਉਹ ਝਟਕੇ ਦੇ ਵਿੱਚ ਆ ਜਾਂਦੀ, ਉਲਟਾ ਜਿਹੜਾ ਹੋਰ ਪੀਲਾਪਣ ਉਹਦੇ 'ਚ ਵੱਧ ਜਾਂਦਾ। ਸੋ ਕੋਸ਼ਿਸ਼ ਕਰੋ ਵੀ ਜਿੰਨੇ ਵੀ ਤੱਤ ਤੁਸੀਂ ਪਾਉਣੇ ਹੋ ਜ਼ਮੀਨ ਦੇ ਥਰੂ ਆਪਾਂ ਪਨੀਰੀ 'ਚ ਪਾਈਏ, ਕਿਉਂਕਿ ਜਦੋਂ ਪਨੀਰੀ ਆਪਾਂ ਪੱਟ ਕੇ ਕੱਦੂ ਦੇ ਵਿੱਚ ਲਾਉਣੀ ਆ, ਉਦੋਂ ਜਿਹੜੀਆਂ ਜੜ੍ਹਾਂ ਵੀ ਨੋਰਮਲ ਰਹਿਣ, ਪ੍ਰੋਪਰ ਰਹਿਣ, ਕਿਉਂਕਿ ਜੇ ਜੜ੍ਹਾਂ ਦਾ ਜ਼ਿਆਦਾ ਵਿਕਾਸ ਹੋਊਗਾ, ਜੜ੍ਹਾਂ ਵਧਣਗੀਆਂ ਮਿੱਟੀ ਦੇ ਵਿੱਚ, ਜਦੋਂ ਪਨੀਰੀ ਪੱਟਾਂਗੇ ਉਦੋਂ ਜੜ੍ਹਾਂ ਟੁੱਟਣਗੀਆਂ। ਜਦੋਂ ਟੁੱਟੀਆਂ ਜੜ੍ਹਾਂ ਵਾਲਾ ਬੂਟਾ ਜਾ ਕੇ ਕੱਦੂ ਦੇ ਵਿੱਚ ਲੱਗਦਾ ਤੇ ਉਦੋਂ ਜਿਹੜਾ ਬੂਟਾ ਆਪਣਾ ਸੁੱਕਣ ਦੀ ਸਮੱਸਿਆ ਆਉਂਦੀ ਹੈ, ਜਾਂ ਫਿਰ ਉਹ ਕਾਫੀ ਟਾਈਮ ਜਿਹੜਾ ਆਪਣਾ ਪ੍ਰੋਪਰ ਗਰੋਥ ਨਹੀਂ ਕਰਦਾ, ਚੱਲਦਾ ਨਹੀਂ ਹੈਗਾ, ਟਿਲਰਿੰਗ ਨਹੀਂ ਕਰਦਾ ਪ੍ਰੋਪਰ। ਤੇ ਉੱਥੇ ਫਿਰ ਆਪਾਂ ਕਹਿੰਦੇ ਵੀ ਯਾਰ ਬਈ ਜਾਂ ਤਾਂ ਲੇਬਰ ਆਪਣੇ ਛਿੱਦੀ ਲਾ ਗਈ, ਉਹ ਕਰ ਗਈ, ਜਾਂ ਆਪਣੇ ਝੋਨਾ ਜਿਹੜਾ ਛਿੱਦਾ ਰਹਿ ਗਿਆ। ਉਹਦੇ ਪਿੱਛੇ ਜਿਹੜੀਆਂ ਦਿੱਕਤਾਂ ਜਿਹੜੀਆਂ ਕਾਰਨ ਆਪਣੇ ਹੀ ਹੁੰਦੇ ਆ। ਸੋ ਇਹਨਾਂ ਚੀਜ਼ਾਂ ਤੋਂ ਮੇਰਾ ਵੀਰ ਬਚਿਓ। ਤੇ ਬਾਕੀ ਜਿਹੜੀ ਆਪਣੀ ਵੀਡੀਓ ਪਾਈ ਸੀ ਆਪਾਂ ਵੀ DAP ਦੇ ਰੇਟਾਂ ਦੇ ਵਿੱਚ ਜ਼ਰੂਰ ਬਾਈ ਵਾਧਾ ਹੋਇਆ ਸੀਗਾ, ਹੁਣ ਸਰਕਾਰ ਨੇ ਜਿਹੜੀ ਸਬਸਿਡੀ ਦੇ ਵਿੱਚ ਵਾਧਾ ਕਰਤਾ, ਉਹ ਆਪਾਂ ਖਬਰ ਜਿਹੜੀ ਪੋਸਟ ਦੇ ਵਿੱਚ ਸ਼ੇਅਰ ਕੀਤੀ ਆ। ਕਈ ਹੁਣ ਮੈਂ ਬਹੁਤ ਜਿਹੜੀਆਂ ਪੋਸਟਾਂ ਦੇਖੀਆਂ, ਉਹਦੇ ਵਿੱਚ ਕਮੈਂਟ ਜਿੱਦਾਂ ਫੇਸਬੁੱਕ ਵਗੈਰਾ ਤੇ ਵੀ ਦੇਖਿਆ, ਕਈ ਬੰਦੇ ਕਹਿੰਦੇ ਸੀਗੇ ਫੇਕ ਹੈ, ਫੇਕ ਹੈ। ਬਾਈ ਫੇਕ ਨਹੀਂ ਸੀ, DAP ਯਾਰ ਜਿਹੜੀ ਆਪਣੀ ਖਾਦਾਂ ਇਹਨਾਂ ਦੇ ਵਿੱਚ ਵਾਧਾ ਹੋਇਆ ਸੀ, ਪਰ ਜਿਹੜਾ ਸਰਕਾਰ ਹੈ, ਸਰਕਾਰ ਨੇ ਸਬਸਿਡੀ ਦੇ ਵਿੱਚ ਵਾਧਾ ਕੀਤਾ। ਇਹਦੇ ਪਿੱਛੇ ਹੁਣ ਤੁਸੀਂ ਸਰਕਾਰ ਦਾ ਸਿਸਟਮ ਲਾ ਲਓ ਵੀ ਜੇ ਸਰਕਾਰ ਇਹ ਜਾਣ ਬੁੱਝ ਕੇ ਇੱਦਾਂ ਕਰਦੀ ਵੀ ਇੱਕ ਰੇਟ ਵਧਾ ਕੇ ਸਬਸਿਡੀ ਵੀ ਆਪਣੀ ਫੋਕੀ ਸਿੰਪਥੀ ਲੈਣ ਲਈ। Thank you. ਇੱਕ ਨਾ ਬਾਈ ਸਪਰੇਅ ਪੰਪ ਉੱਤੇ ਆਫਰ ਚੱਲਦੀ ਹੈ, ਜਿੱਦਾਂ ਆਪਾਂ ਅਕਸਰ ਹੀ ਮਾਰਕੀਟ ਦੇ ਵਿੱਚ ਦੇਖਦੇ ਵੀ 3000 3500 ਨੂੰ ਆਪਾਂ ਕੱਲਾ ਬੈਟਰੀ ਆਪਰੇਟਡ ਪੰਪ ਹੀ ਮਿਲਦਾ, ਪਰ ਇਹ 2 ਇਨ 1 ਆਪਾਂ ਨੂੰ 27 2800 ਦੇ ਵਿੱਚ ਵਿੱਚ ਮਿਲ ਰਿਹਾ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਨਾਲ ਮੈਂ ਇਹ ਵੀਡੀਓ ਦੇ ਵਿੱਚ ਟੈਗ ਕਰਿਆ ਵਾ, ਥੱਲੇ ਤੁਸੀਂ ਮਤਲਬ ਕਿ ਟੈਗ ਦੇ ਉੱਤੇ ਕਲਿੱਕ ਕਰਕੇ ਉਹਨੂੰ ਖਰੀਦ ਸਕਦੇ ਹੋ। ਤੁਹਾਨੂੰ 27 2800 ਰੁਪਏ ਦੇ ਵਿੱਚ 2 ਇਨ 1 ਪੰਪ ਆ ਜਿਹੜਾ ਆਫਰ ਚੱਲ ਰਹੀ ਹੈ, ਇਹਦੇ ਤੋਂ ਤੁਸੀਂ ਖਰੀਦ ਸਕਦੇ ਜਿਹੜੇ ਭਰਾਵਾਂ ਨੂੰ ਲੋੜ ਆ 2 ਇਨ 1 ਦੀ। ਜਿੱਦਾਂ ਕੱਲਾ ਬੈਟਰੀ ਵਾਲੇ ਦੀ ਵੀ ਦਿੱਕਤ ਆਉਂਦੀ ਜਦੋਂ ਬੈਟਰੀ ਖਤਮ ਹੋ ਜਾਂਦੀ, ਜਾਂ ਕੱਲਾ ਹੈਂਡਲ ਵਾਲਾ ਹੁੰਦਾ ਤੇ ਆਪਾਂ ਸੋਚਦੇ ਆਪਣੇ ਕੋਲ ਬੈਟਰੀ ਵਾਲਾ ਹੋਵੇ। ਆਪਣਾ ਇੱਕੋ ਵਾਰ 'ਚ ਜਿਹੜੇ ਦੋ ਕੰਮ ਹੈ ਉਹ ਹੁੰਦੇ ਆ। ਤੇ ਜਿਹੜੇ ਭਰਾ ਕੋਈ ਹੋਇਆ ਇੰਟਰਸਟਡ ਤਾਂ ਜ਼ਰੂਰ ਕਰ ਲਿਓ ਬਾਏ। Thank you.